ਹਾਂਜੀ, poclain machina ਧਰਨੇ ਦੇ ਉੱਤੇ ਪਹੁੰਚ ਚੁੱਕੀਆਂ ਨੇ। ਹਜ਼ਾਰਾਂ ਗੱਟਾ ਜਿਹੜਾ ਕੱਲ ਸ਼ਾਮ ਹੱਥ ਨੇ ਜਿਹੜਾ ਉਹ ਕਿਸਾਨਾਂ ਦੇ ਦੁਆਰਾ ਮਿੱਟੀ ਦਾ ਭਰ ਕੇ ਧਰਨੇ ਦੇ ਉੱਤੇ ਲਿਆਂਦਾ ਜਾ ਚੁੱਕਿਆ ਸੀ। ਸ਼ੰਭੂ ਬਾਰਡਰ ਦੀ ਜਗ੍ਹਾ ਦੇ ਉੱਤੇ ਵੱਡੀਆਂ ਵੱਡੀਆਂ ਟਰਾਲੀਆਂ ਦੇ ਵਿੱਚ ਭਰ ਕੇ ਅਲੱਗ-ਅਲੱਗ ਜਗਾੜਮੈਂਟ ਬਣਾਏ ਜਾ ਚੁੱਕੇ ਨੇ ਟਰੈਕਟਰਾਂ ਦੇ ਮਗਰ, ਤਾਂ ਕਿ ਉਹਨਾਂ ਦੇ ਮਦਦ ਦੇ ਨਾਲ ਜਿਹੜੇ ਬੈਰੀਗੇਟ ਆ ਉਹਨਾਂ ਨੂੰ ਪੱਟਿਆ ਜਾ ਸਕੇ ਤੇ ਕਿਸਾਨਾਂ ਨੂੰ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਨਾ ਹੋਵੇ। ਕਿਸਾਨਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੀਲਡਾਂ ਜਿਹੜੀਆਂ ਉਹਨਾਂ ਨੂੰ ਬਣਾ ਲਿਆ ਤਾਂ ਕਿ ਜਿਹੜੇ ਹੰਝੂ ਗੈਸ ਦੇ ਗੋਲੇ ਆ ਉਹਨਾਂ ਦਾ ਸਾਹਮਣਾ ਕੀਤਾ ਜਾ ਸਕੇ, ਤੇ ਨਾਲ ਹੀ ਹੋਰ ਜਿਹੜੀਆਂ ਗੋਲੀਆਂ ਜਿਵੇਂ ਰਬੜ ਬੁਲੇਟਸ ਜਾਂ ਫਿਰ ਉਹਨਾਂ ਦੇ ਦੁਆਰਾ ਪੈਲਟ ਗਨਸ ਦੀਆਂ ਬੁਲੇਟਸ ਚਲਾਈਆਂ ਜਾ ਰਹੀਆਂ ਨੇ, ਉਹਨਾਂ ਦਾ ਮੁਕਾਬਲਾ ਕੀਤਾ ਜਾ ਸਕੇ। ਤੇ ਅੱਜ ਸਾਢੇ ਗਿਆਰਾਂ ਵਜੇ ਕਿਸਾਨਾਂ ਦੇ ਦੁਆਰਾ ਜਿਹੜਾ ਕੂਚ ਕੀਤਾ ਜਾਣਾ ਸੀ, ਤੇ ਇਹ ਕੂਚ ਆ ਜਿਹੜਾ ਇਹ ਸਿੱਧਾ ਜਾ ਕੇ ਦਿੱਲੀ ਰੁਕਣਾ। ਇਸ ਤੋਂ ਪਹਿਲਾਂ ਡੱਲੇਵਾਲ ਤੇ ਸਾਰੇ ਕਿਸਾਨ ਆਗੂਆਂ ਦੇ ਦੁਆਰਾ ਜਿਹੜਾ ਇਹ ਚੀਜ਼ ਦੇ ਉੱਤੇ ਤੜਕੇ ਪੀਸੀ ਕਰਕੇ ਦੱਸ ਵੀ ਦਿੱਤਾ ਗਿਆ ਹੈ ਕਿ ਅੱਜ ਜੋ ਕੁਝ ਹੋਊਗਾ ਉਸ ਦੀ ਸਰਕਾਰ ਹੀ ਜ਼ਿੰਮੇਵਾਰ ਹੋਊਗੀ, ਕਿਉਂਕਿ ਕਿਸਾਨ ਤੇਰਾਂ ਤਰੀਕ ਤੋਂ ਇੱਥੇ ਬੈਠੇ ਹੋਏ ਨੇ। ਪੰਜ ਦੌਰ ਦੀ ਮੀਟਿੰਗ ਆ ਜਿਹੜੀ ਉਹ ਸੈਂਟਰ ਦੇ ਨਾਲ ਹੋ ਚੁੱਕੀ ਹੈ, ਤੇ ਇਸ ਦੇ ਬਾਵਜੂਦ ਕਿਸਾਨਾਂ ਦੀ ਮੰਗ ਹੈ ਜਿਹੜੀ ਉਹ ਨਹੀਂ ਮੰਨੀ ਗਈ, ਤੇ ਨਾ ਹੀ ਕਿਸਾਨਾਂ ਨੂੰ ਸ਼ਾਂਤੀਪੂਰਵਕ ਧਰਨਾ ਲਾਉਣ ਦਿੱਤਾ ਜਾ ਰਿਹਾ ਦਿੱਲੀ ਦੇ ਵਿੱਚ ਜਾ ਕੇ। ਤੇ ਸਰਕਾਰ ਦੇ ਦੁਆਰਾ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਉਹ ਨੈਕਸਟ ਲੈਵਲ ਦੀਆਂ ਨੇ, ਕਿਉਂਕਿ ਨਾ ਜਾਣੇ ਕਿੰਨੇ ਕਿੰਨੇ ਲੈਵਲ ਦੀ ਬੈਰੀਕੇਟਿੰਗ ਕੀਤੀ ਗਈ ਆ ਔਰ ਕਿੰਨੇ ਕਿੰਨੇ ਕੁਆਂਟਲਾਂ ਦੇ ਬੈਰੀਕੇਡ ਰੱਖੇ ਗਏ ਨੇ, ਕਿੱਲਾਂ ਕੱਢ ਦਿੱਤੀਆਂ ਗਈਆਂ ਨੇ ਤਾਂ ਕਿ ਕੋਈ ਵੀ ਕਿਸਾਨਾਂ ਦੀ ਚੀਜ਼ ਆ ਜਿਹੜੀ ਜਾਂ ਫਿਰ ਟਰੈਕਟਰ ਹੈ, ਚਾਹੇ ਉਹ ਜੇਸੀਬੀ ਹੋਣ, poclain machina ਹੋਣ, ਉਹ ਦੂਜੇ ਪਾਸੇ ਨਾ ਜਾ ਸਕਣ। ਇਸ ਤੋਂ ਪਹਿਲਾਂ ਨਾ ਜਾਣੇ ਕਿੰਨੇ ਸੈਂਕੜੇ ਕਿਸਾਨ ਆ ਜਿਹੜੇ ਉਹ ਜ਼ਖਮੀ ਵੀ ਹੋ ਚੁੱਕੇ ਨੇ ਉਸ ਬੈਰੀਕੇਟਿੰਗ ਨੂੰ ਪਾਰ ਕਰਦੇ ਸਮੇਂ। ਇਸ ਤੋਂ ਪਹਿਲਾਂ ਤੇ ਅੱਜ ਦੀ ਜਿਹੜੀ ਸਾਢੇ ਗਿਆਰਾਂ ਵਜੇ ਦੀ ਕਾਲ ਹੈ ਜਿਹੜੀ ਉਹ ਕੀਤੀ ਗਈ ਸੀ ਕਿ ਕਿਸਾਨਾਂ ਦੇ ਦੁਆਰਾ ਦਿੱਲੀ ਜਾਇਆ ਹੀ ਜਾਊਗਾ, ਔਰ ਨੌਜਵਾਨਾਂ ਦੇ ਦੁਆਰਾ ਵੀ ਇਹ ਚੀਜ਼ ਕਹੀ ਜਾ ਰਹੀ ਸੀ ਕਿ ਉਹ ਦਿੱਲੀ ਜਾਣਾ ਚਾਹੁੰਦੇ ਨੇ ਤੇ ਕਿਸਾਨ ਆਗੂ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕਾਲ ਦੇਣ ਕਿ ਉਹ ਕਿ ਉਹ ਦਿੱਲੀ ਜਾਣ। ਤੇ ਅੱਜ ਕਿਸਾਨ ਆਗੂਆਂ ਦੇ ਦੁਆਰਾ ਵੀ ਤੜਕੇ ਪੀਸੀ ਕਰਕੇ ਚੀਜ਼ ਕਨਫਰਮ ਕਰ ਦਿੱਤੀ ਗਈ ਆ ਕਿ ਹੁਣ ਦਿੱਲੀ ਜਾ ਕੇ ਸਾਹ ਲੈਤਾ ਜਾਊਗਾ। ਤੇ ਅੱਜ ਉਹ ਦਿਨ ਆ ਜਦੋਂ ਕਿਸਾਨਾਂ ਦੇ ਦੁਆਰਾ ਜਿਹੜੇ ਅਲੱਗ-ਅਲੱਗ ਤਰੀਕੇ ਵਰਤੇ ਜਾਣਗੇ ਤਾਂ ਕਿ ਉਹ ਜਿਹੜੇ ਇਸਾਂ ਬਾਰਡਰਸ ਨੂੰ ਤੋੜ ਸਕਣ ਜਿਹੜੇ ਪੰਜਾਬ ਤੇ ਹਿੰਦੁਸਤਾਨ ਦੇ ਬਾਰਡਰ ਬਣ ਚੁੱਕੇ ਨੇ। ਹਰਿਆਣਾ ਦੇ ਬਾਰਡਰ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਤੋੜਨਾ ਹੀ ਕਿਸਾਨਾਂ ਦੀ ਸਭ ਤੋਂ ਪਹਿਲੀ ਪ੍ਰਾਥਮਿਕਤਾ ਹੋਊਗੀ। ਇਸ ਤੋਂ ਪਹਿਲਾਂ ਵੀ ਕਿਸਾਨ ਅਲੱਗ-ਅਲੱਗ ਵੀਡੀਓਜ਼ ਜਿਹੜੀਆਂ ਗੱਟਿਆਂ ਦੀਆਂ ਆ ਰਹੀਆਂ ਸੀ, ਤੇ ਕੱਲ ਰਾਤ ਤੋਂ ਗੱਟੇ ਜਿਹੜੇ ਉਹ ਸ਼ੰਭੂ ਬਾਰਡਰ ਤੇ ਪਹੁੰਚੇ ਨੇ। ਹਜੇ ਤੱਕ ਕਿਸਾਨਾਂ ਦੁਆਰਾ ਇਹ ਤਾਂ ਨਹੀਂ ਦੱਸਿਆ ਗਿਆ ਕਿ ਇਹਨਾਂ ਗੱਟਿਆਂ ਦਾ ਇਸਤੇਮਾਲ ਕਿਸ ਤਰੀਕੇ ਨਾਲ ਬੈਰੀਕੇਟਿੰਗ ਨੂੰ ਤੋੜਨ ਦੇ ਲਈ ਕੀਤਾ ਜਾਊ ਜਾਂ ਫਿਰ ਪੁਲ ਬਣਾਉਣ ਦੇ ਲਈ ਕੀਤਾ ਜਾਊ ਤੇ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਨਾਲ ਕੀਤਾ ਜਾਣਾ, ਪਰ ਇਹ ਗੱਲ ਕਨਫਰਮ ਆ ਕਿ ਇਹਨਾਂ ਗੱਟਿਆਂ ਦਾ ਇੱਕ ਵੱਡਾ ਯੂਜ਼ ਆ ਜਿਹੜਾ ਅੱਜ ਹੋਣ ਵਾਲਾ ਤਾਂ ਕਿ ਕਿਸਾਨ ਆ ਜਿਹੜੇ ਇਸ ਬਾਰਡਰ ਨੂੰ ਪਾਰ ਕਰ ਜਾਣ। ਹੋ ਸਕਦਾ ਇਹਦੇ ਨਾਲ ਉਹਨਾਂ ਦੇ ਦੁਆਰਾ ਕਿਸੇ ਤਰ੍ਹਾਂ, ਕਿਉਂਕਿ ਬਹੁਤ ਵੱਡੇ ਬੈਰੀਕੇਡ ਨੇ, ਉਹਨਾਂ ਨੂੰ ਪੱਟਿਆ ਜਾਣਾ ਮੁਮਕਿਨ ਨਹੀਂ ਆ, ਤਾਂ ਹੋ ਸਕਦਾ ਇਹਨਾਂ ਨੂੰ ਇੱਕ ਤਰ੍ਹਾਂ ਦੀ ਕਹਿ ਸਕਦੇ ਢਾਲ ਦੀ ਤਰ੍ਹਾਂ ਯੂਜ਼ ਕਰਕੇ ਇੱਕ ਤਰ੍ਹਾਂ ਦਾ ਪੁਲ ਹੀ ਬਣਾ ਦਿੱਤਾ ਜਾਵੇ ਇਹਨਾਂ ਗੱਟਾਂ ਦੀ ਮਦਦ ਦੇ ਨਾਲ, ਤਾਂ ਕਿ ਇਹਨਾਂ ਬਾਰਡਰਸ ਨੂੰ ਪਾਰ ਕੀਤਾ ਜਾ ਸਕੇ। ਤੇ ਹੋ ਸਕਦਾ ਅਸੀਂ ਵੀ ਇਹੀ ਕਹਾਂਗੇ, ਚਾਹੁੰਦੇ ਆ ਕਿ ਕਿਸਾਨ ਆ ਜਿਹੜੇ ਇਸ ਬਾਰਡਰ ਨੂੰ ਪਾਰ ਕਰ ਜਾਣ, ਤੇ ਜਾਂ ਫਿਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇ, ਤੇ ਜਾਂ ਫਿਰ ਸਰਕਾਰ ਜਿਹੜੀ ਬੈਰੀਕੇਡਿੰਗ ਖੁਦ ਹਟਾ ਕੇ ਜਿਹੜਾ ਕਿਸਾਨਾਂ ਨੂੰ ਦਿੱਲੀ ਜਾਣ ਦੇ ਲਈ ਰਸਤੇ ਖੋਲ੍ਹ ਕੇ ਦੇਵੇ, ਤਾਂ ਕਿ ਉਹ ਸ਼ਾਂਤੀਪੂਰਵਕ ਢੰਗ ਦੇ ਨਾਲ ਜਿਹੜਾ ਉਹ ਆਪਣੇ ਧਰਨਾ ਪ੍ਰਦਰਸ਼ਨ ਕਰ ਸਕਣ। ਕਿਉਂਕਿ ਪਿਛਲੇ ਗੇੜ ਵੀ ਸੌ ਇੱਕ ਸਾਲ ਤੱਕ ਬੈਠੇ ਰਹੇ ਸੀ ਕਿਸਾਨ, ਤੇ ਉਸ ਵਕਤ ਤੱਕ ਵੀ ਕਿਸਾਨਾਂ ਦੇ ਦੁਆਰਾ ਸ਼ਾਂਤੀਪੂਰਵਕ ਧਰਨਾ ਹੀ ਦਿੱਤਾ ਗਿਆ ਸੀ। ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ ਕਿ ਅੱਜ ਕਿਸਾਨ ਆ ਜਿਹੜੇ ਉਹ ਬੈਰੀਕੇਡ ਤੋੜ ਕੇ ਟੱਪ ਜਾਣਗੇ ਜਾਂ ਨਹੀਂ? ਕਮੈਂਟ ਕਰਕੇ ਜਰੂਰ ਦੱਸਿਓ। ਅਸੀਂ ਇਹ ਦਿਲੋਂ ਚਾਹੁੰਦੇ ਹਾਂ ਕਿ ਕਿਸਾਨ ਅੱਜ ਬੈਰੀਕੇਡ ਤੋੜ ਕੇ ਟੱਪ ਜਾਣ ਜਾਂ ਫਿਰ ਖੁਦ ਸਰਕਾਰ ਦੇ ਦੁਆਰਾ ਹੀ ਇਹ ਬੈਰੀਕੇਡ ਹਟਾ ਦਿੱਤੇ ਜਾਣ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।